ਕਿਸ ਤਰ੍ਹਾਂ ਦੀ ਹਦਾਇਤ ਹੈ ਅੱਜ ਜਿਹੜਾ ਪ੍ਰਸ਼ਾਸਨ ਵੱਲੋਂ?
ਸਭ ਤੋਂ ਪਹਿਲਾਂ ਮੇਰੇ ਸ਼ਹਿਰ ਵਾਸੀਆਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਨਮਸਤੇ, ਨਮਸਕਾਰ। ਤੇ ਸਭ ਤੋਂ ਪਹਿਲਾਂ ਮੇਰਾ ਇਹ ਸੰਦੇਸ਼ ਹੈ ਕਿ ਇਹ ਇੱਕ ਡਰਿੱਲ ਚੱਲ ਰਹੀ ਹੈ, ਐਕਸਰਸਾਈਜ਼ਾਂ ਨੇ, ਇਹਦੇ 'ਚ ਕਿਸੇ ਕਿਸਮ ਦੀ ਕੋਈ ਘਬਰਾਉਣ ਦੀ ਗੱਲ ਨਹੀਂ, ਕੋਈ ਡਰ ਨਹੀਂ, ਕੋਈ ਭੈ ਨਹੀਂ। ਤੇ ਇਸ ਐਕਸਰਸਾਈਜ਼ ਦੇ ਵਿੱਚ ਸਾਡੇ ਸ਼ਹਿਰ ਵਾਸੀ ਜਿੱਦਾਂ ਕਿ ਅੱਗੇ ਵੀ ਅਮਨ ਪਸੰਦ ਨੇ ਤੇ ਕਾਨੂੰਨ ਦੇ ਨੂੰ ਮੰਨਣ ਵਾਲੇ ਸ਼ਹਿਰ ਵਾਸੀ ਫਾਜ਼ਿਲਕਾ ਦੇ ਨੇ, ਤੇ ਇਹ ਸਾਡੀ ਪੂਰੀ ਮਦਦ ਕਰਨਗੇ। ਜਿਸ ਤਰ੍ਹਾਂ ਪ੍ਰਸ਼ਾਸਨ ਵੱਲੋਂ ਹਦਾਇਤਾਂ ਨੇ, ਮੈਂ ਤੁਹਾਡੇ ਮੀਡੀਆ ਰਾਹੀਂ, electronic media, print media, social media ਤੇ ਜਿੰਨੇ ਵੀ ਸਾਧਨ ਨੇ ਜਿਹੜੇ ਤੁਹਾਡੇ ਵੱਲੋਂ ਬੱਚੇ ਬੱਚੇ ਤੱਕ ਮੇਰਾ ਜਿਹੜਾ ਸੰਦੇਸ਼ ਹੈ, ਜੋ ਪ੍ਰਸ਼ਾਸਨ ਦਾ ਸੰਦੇਸ਼ ਹੈ, ਉਹ ਪਹੁੰਚ ਜਾਣਾ ਚਾਹੀਦਾ। ਤੇ ਮੈਂ ਤੁਹਾਡੇ ਅੱਗੇ ਵੀ ਬੇਨਤੀ ਕਰਾਂਗਾ ਤੇ ਇਕੱਲੇ ਇਕੱਲੇ ਤੱਕ ਤੁਸੀਂ ਸੰਦੇਸ਼ ਪਹੁੰਚਾਉਣ ਦਾ, ਅੱਛੇ ਪੱਤਰਕਾਰੀ ਦਾ ਆਪਦਾ ਸਬੂਤ ਦੇਵੋਗੇ। ਤੇ ਪ੍ਰਸ਼ਾਸਨ ਵੱਲੋਂ ਇਹ ਹੀ ਬੇਨਤੀਆਂ ਨੇ ਜਾਂ ਇਹ ਹੀ ਹਦਾਇਤਾਂ ਨੇ ਕਿ 8 ਵਜੇ ਤੱਕ ਜਿਹੜੀ ਆਮ ਨਾਰਮਲ ਦੁਕਾਨ ਹੈ, ਉਹ ਬੰਦ ਹੋ ਜਾਣੀ ਚਾਹੀਦੀ ਹੈ ਤੇ ਜਿਹੜੀ ਦੁਕਾਨ ਵਧਾ ਕੇ ਦੁਕਾਨਦਾਰ ਆਪਣੇ ਘਰਾਂ 'ਚ ਚਲੇ ਜਾਣ। ਫਿਰ ਮੇਰੀ ਉਸ ਦੁਕਾਨਦਾਰਾਂ ਨੂੰ ਬੇਨਤੀ ਹੈ ਕਿ ਉਹਦੇ ਸਾਹਮਣੇ ਜਿਹੜੇ ਸੀਸੀ ਕੈਮਰੇ ਨੇ, ਉਹਨਾਂ ਦੀ ਲਾਈਟ ਦਾ ਕੁਛ ਨਾ ਕੁਛ ਟੈਕਨੀਕਲ ਤੌਰ ਤੇ ਆਪਣਾ ਕਰਨ। ਕਈ ਜਿਹੜੇ ਦੁਕਾਨਦਾਰ ਵੀਰਾਂ ਦੇ ਸ਼ਟਰ ਦੇ ਅੱਗੇ ਬਲਬ ਲੱਗੇ ਨੇ, ਸ਼ਟਰ ਬੰਦ ਜਦੋਂ ਦੁਕਾਨ ਵਧਾਉਂਦੇ ਨੇ, ਬਾਹਰਲੇ ਬਲਬ ਜਗਦੇ ਛੱਡਦੇ ਆ। ਬੇਨਤੀ ਹੈ ਕਿ ਕੁਛ ਦਿਨ ਵਾਸਤੇ ਤੁਸੀਂ ਉਹ ਬਲਬਾਂ ਨੂੰ ਬੰਦ ਰੱਖੋ ਤੇ ਆਪਣੇ ਸਾਡੇ ਪ੍ਰਸ਼ਾਸਨ ਕੋਈ ਵੀ ਇੰਡੀਕੇਸ਼ਨ ਜਿਹੜਾ ਉਹ ਨਾ ਜਾਵੇ ਜਿਹੜਾ ਕਿ ਆਪਣੇ ਨੈਗੇਟਿਵ ਪੁਆਇੰਟ ਬਣੇ। ਦੂਸਰਾ ਮੇਰਾ ਰੇਹੜੀ ਫੜੀ ਵਾਲਿਆਂ ਨੂੰ ਹੈ, ਜਿਹੜੇ ਰੇਹੜੀਆਂ ਸਬਜ਼ੀਆਂ, ਆਮ ਸ਼ਹਿਰ ਵਾਸੀਆਂ ਨੂੰ ਬੇਨਤੀ ਕਿ ਟਾਈਮ ਨਾਲ ਜਿਹੜਾ ਵੀ ਕੋਈ ਖਰੀਦ ਕਰਨਾ ਤੇ ਲੈ ਜਾਓ। ਰੇਹੜੀਆਂ ਵਾਲੇ ਵੀ ਕੱਲ੍ਹ ਜਿਸ ਤਰ੍ਹਾਂ ਰਾਤ ਨੂੰ ਕਾਫੀ ਜ਼ਿਆਦਾ ਬਾਜ਼ਾਰ ਦੇ ਵਿੱਚ ਰੇਹੜੀਆਂ ਸੀਗੀਆਂ, ਜਦੋਂ ਬਲੈਕ ਆਊਟ ਹੋਇਆ ਤੇ ਉਹਨਾਂ ਨੂੰ ਵੀ ਸਮੱਸਿਆ ਆਉਂਦੀ ਸੀ ਤੇ ਪ੍ਰਸ਼ਾਸਨ ਨੂੰ ਵੀ ਸਮੱਸਿਆ ਆਈ ਹੈ। ਤੇ ਉਹ ਵੀ ਟਾਈਮ ਨਾਲ ਸ਼ਹਿਰ ਵਾਸੀ ਜਿਹੜਾ ਕੋਈ ਖਰੀਦਣਾ ਟਾਈਮ ਨਾਲ ਖਰੀਦ ਕੇ ਤੇ ਆਪਣਾ ਘਰਾਂ ਨੂੰ ਜਾਣ। ਤੇ ਦੂਸਰਾ ਜਿਹੜਾ 8 ਵਜੇ ਤੱਕ ਆਪਣਾ ਆਪਣੇ ਮੰਜ਼ਿਲ ਤੇ ਪਹੁੰਚਣ। ਐਮਰਜੈਂਸੀ ਹੋਵੇ ਤੇ ਆਪਣਾ ਵਹੀਕਲ ਬਾਜ਼ਾਰ ਦੇ ਵਿੱਚ ਲੈ ਕੇ ਆਉਣ। ਜੇਕਰ ਆਪਣਾ ਵਹੀਕਲ ਲੈ ਕੇ ਆਉਂਦੇ ਨੇ ਐਮਰਜੈਂਸੀ ਤੌਰ ਤੇ, ਉਹਦੀ ਹੈੱਡਲਾਈਟ ਨਾ ਜਗਾਉਣ, ਛੋਟੀ ਲਾਈਟਾਂ ਤੇ ਲੈ ਕੇ ਆਉਣ ਤੇ ਅਨਸੈਸਰੀ ਬਾਜ਼ਾਰ ਦੇ ਵਿੱਚ ਨਾ ਵਹੀਕਲ ਲੈ ਕੇ ਘੁੰਮਣ।
ਜੀ।
ਹੋਰ ਮੇਰੀ ਜਿਹੜੀ ਬੇਨਤੀ ਹੈ ਵੀ ਜਿਨ੍ਹਾਂ ਦੀਆਂ ਉੱਪਰਲੀਆਂ ਮੰਜ਼ਲਾਂ ਦੇ ਵਿੱਚ ਘਰ ਨੇ ਜਾਂ ਕੋਈ ਕਮਰਸ਼ੀਅਲ ਬਿਲਡਿੰਗ ਨੇ ਜਾਂ ਕੋਈ ਹਸਪੀਟਲ ਨੇ, ਉਹ ਕਿਰਪਾ ਕਰਕੇ ਜਿਹੜੀਆਂ ਉੱਪਰਲੀਆਂ ਮੰਜ਼ਲਾਂ ਨੇ ਉਹਨਾਂ ਨੂੰ ਖਾਲੀ ਕਰਕੇ ਤੇ ਜਿੰਨੇ ਵੀ ਉਹਦੇ ਵਿੱਚ ਆਪਣੇ ਰਿਹਾਇਸ਼ ਹੈਗੀ ਹੈ, ਕੋਈ ਵੀ ਹਾਂ, ਉਹਦੇ ਪਰਿਵਾਰ ਹੈ ਜਾਂ ਕੋਈ ਹਸਪੀਟਲ 'ਚ ਮਰੀਜ਼ ਹੈ, ਉਹ ਉੱਪਰਲੀਆਂ ਮੰਜ਼ਲਾਂ 'ਤੇ ਨਾ ਰਹਿਣ, ਥੱਲੇ ਸ਼ਿਫਟ ਕਰ ਲੈਣ।
ਫਸਟ ਫਲੋਰ ਹੈ।
ਹਸਪੀਟਲ ਦੇ ਡਾਕਟਰ ਸਾਹਿਬਾਨਾਂ ਨੂੰ ਪ੍ਰਸ਼ਾਸਨ ਵੱਲੋਂ, ਮੇਰੇ ਵੱਲੋਂ ਇਹ ਅਪੀਲ ਹੈ ਕਿ ਉਹ ਆਪਣਾ ਜਿਹੜਾ ਬੋਰਡ ਹੈ ਜਿਹੜਾ ਬਾਹਰ ਲੱਗਿਆ ਹੁੰਦਾ, ਉਹਨੂੰ ਜਿਹੜਾ ਉਹ ਬੰਦ ਕਰ ਰੱਖਣ, ਅੰਦਰ ਲੋੜ ਅਨੁਸਾਰ ਹੀ ਲਾਈਟ ਜਗਾਉਣ, ਉੱਪਰਲੀਆਂ ਮੰਜ਼ਲਾਂ 'ਤੇ ਬਿਲਕੁਲ ਵੀ ਲਾਈਟ ਨਾ ਜਗਾਉਣ ਜਿਨ੍ਹਾਂ ਤੋਂ ਇੰਡੀਕੇਸ਼ਨ ਪੈਦਾ ਹੁੰਦਾ ਹੋਵੇ। ਦੂਸਰਾ ਮੇਰਾ ਪੈਲਸ ਵਾਲੇ ਜਿਹੜੇ ਨੇ, ਮੈਰਿਜ ਪੈਲਸ ਨੇ, ਉਹਨਾਂ 'ਚ ਉਹਨਾਂ ਨੂੰ ਇਹ ਹਦਾਇਤਾਂ ਨੇ ਕਿ ਇਸ ਸੰਬੰਧੀ ਜਿਹੜੀਆਂ 144 ਜਿਹੜੀ ਹੈ CrPC ਜਿਹੜਾ ਉਹ ਲੱਗ ਚੁੱਕੀ ਹੈ, ਜਿਹੜਾ ਹੁਣ ਨਵਾਂ ਕਾਨੂੰਨ ਹੈ 223 BNSS ਉਹ ਲੱਗ ਚੁੱਕੀ ਹੈ, ਅਤੇ ਕੋਈ ਵੀ ਡਰੋਨ ਜਾਂ ਕੋਈ ਪਟਾਕਾ ਪੈਲਸ ਦੇ ਵਿੱਚ ਨਹੀਂ ਚੱਲੂਗਾ। ਪਟਾਕਾ ਵਿਆਹ ਸ਼ਾਦੀ 'ਤੇ ਪਟਾਕਾ ਨਹੀਂ ਚੱਲੂਗਾ, ਨਾ ਹੀ ਡਰੋਨ ਨਾਲ ਕੋਈ ਐਕਟੀਵਿਟੀ, ਮੂਵੀ ਜਾਂ ਕੁਛ ਜਾਂ ਫੋਟੋ ਤੇ ਉਹ ਨਹੀਂ ਹੋਏਗਾ। ਨਹੀਂ ਤਾਂ ਪੈਲਸ ਵਾਲੇ ਦੇ ਵੀ ਖਿਲਾਫ ਅਤੇ ਡਰੋਨ ਵਾਲੇ ਦੇ ਖਿਲਾਫ ਵੀ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਵੇਗੀ। ਦੂਸਰਾ, ਜਿਸ ਤਰ੍ਹਾਂ ਇਹ ਆਪਣੇ ਸ਼ਹਿਰ ਦੇ ਵਿੱਚ ਕਈ ਘਰਾਂ ਦੇ ਵਿੱਚ ਜਿਹੜੇ ਆਪਣੇ ਆਹ ਮੋਬਾਇਲ ਟਾਵਰ ਲੱਗੇ ਹੋਏ ਨੇ, ਉਹਨਾਂ ਦੇ ਉੱਪਰਲੀ ਲਾਈਟ ਜਗਦੀ ਹੁੰਦੀ ਹੈ, ਜਿਹੜਾ ਕਾਫੀ ਜ਼ਿਆਦਾ ਘਾਤਕ ਹੋ ਸਕਦੀ ਹੈ, ਜਿਹੜੇ ਆਪਣੇ ਏਅਰ ਬੇਸ 'ਤੇ ਕਾਫੀ ਜ਼ਿਆਦਾ ਇੰਡੀਕੇਸ਼ਨ ਦਿੰਦੀਆਂ ਨੇ, ਉਹਨਾਂ ਨੂੰ ਵੀ ਕਿਰਪਾ ਕਰਕੇ ਬੰਦ ਰੱਖਣ। ਅਤੇ ਜਿਹੜੇ ਕੋਈ ਗੁਰਦੁਆਰਾ ਜਾਂ ਕੋਈ ਕਿਸੇ ਹੋਰ ਧਾਰਮਿਕ ਜਗ੍ਹਾ 'ਤੇ ਉੱਪਰ ਬਲਬ ਲੱਗੇ ਹੋਏ ਨੇ, ਉਹਨਾਂ ਨੂੰ ਵੀ ਕਿਰਪਾ ਕਰਕੇ ਬੰਦ ਕਰ ਦੇਣਾ ਅਤੇ 8 ਵਜੇ ਤੱਕ ਜਿਹੜੇ ਗੁਰਦੁਆਰਾ ਸਾਹਿਬ ਜਾਂ ਮੰਦਰ ਜਿਹੜਾ ਉਹ ਪੂਜਾ ਪਾਠ ਹੋ ਜਾਣਾ ਚਾਹੀਦਾ ਅਤੇ ਲਾਈਟਾਂ ਬੰਦ ਹੋ ਜਾਣੀਆਂ ਚਾਹੀਦੀਆਂ ਨੇ।
ਜੀ ਸਰ, ਰਾਤ ਦੇਖਿਆ ਗਿਆ ਸੀ ਕਿ ਕੁਝ ਲੋਕ ਬਿਨਾਂ ਵਜ੍ਹਾ ਹੀ ਬਾਜ਼ਾਰ ਦੇ ਵਿੱਚ ਘੁੰਮ ਰਹੇ ਸੀ ਲਾਈਟਾਂ ਜਗਾ ਕੇ, ਤੇ ਇਹੋ ਜਿਹੇ ਵਿਅਕਤੀਆਂ ਦੇ ਖਿਲਾਫ ਕਿਸ ਤਰ੍ਹਾਂ ਦੀ ਕਾਰਵਾਈ ਰਹੇਗੀ?
ਦੇਖੋ, ਕੱਲ੍ਹ ਉਹਨਾਂ ਨੂੰ ਵਾਰਨਿੰਗ ਦਿੱਤੀ ਗਈ ਹੈ, ਅੱਜ ਕਾਨੂੰਨ ਦੇ ਅਨੁਸਾਰ ਕਾਰਵਾਈ ਹੋਏਗੀ।
ਜੀ।
ਅਤੇ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਅੱਛੇ ਨਾਗਰਿਕ, ਅੱਛੇ ਦੇਸ਼ ਦੇ ਵਾਸੀ ਬਣ ਕੇ ਅੱਜ ਸਾਡੇ ਦੇਸ਼ ਨੂੰ ਸਾਡੀ ਲੋੜ ਹੈ ਅਤੇ ਅਸੀਂ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਆਪਣੇ ਦੇਸ਼ ਦੇ ਨਾਲ ਖੜੀਏ ਅਤੇ ਅਸੀਂ ਚੰਗੇ ਨਾਗਰਿਕ ਹੋਣ ਦਾ ਸਬੂਤ ਦੇਈਏ ਅਤੇ ਅਸੀਂ ਅਨਨਸੈਸਰੀ ਨਾ ਪ੍ਰਸ਼ਾਸਨ ਨੂੰ ਹੈਰਾਨ ਕਰੀਏ ਅਤੇ ਨਾ ਆਪ ਹੈਰਾਨ ਹੋਈਏ।
ਜੀ। ਜੀ ਸਰ, ਕਿੰਨੀਆਂ ਟੀਮਾਂ ਸ਼ਹਿਰ ਦੇ ਵਿੱਚ ਜਿਹੜੀਆਂ ਉਹ ਸੁਰੱਖਿਆ ਦੀ ਦ੍ਰਿਸ਼ਟੀ ਨਾਲ ਤੈਨਾਤ ਕੀਤੀਆਂ ਗਈਆਂ?
ਦੇਖੋ ਜੀ, ਟੀਮਾਂ ਦਾ ਹੁਣ ਸਵਾਲ ਨਹੀਂ ਰਹਿ ਗਿਆ, ਜਿੰਨੀ ਵੀ ਫੋਰਸ ਹੈ ਉਹ ਸਾਰੀ ਹੀ ਬਾਹਰ ਡਿਊਟੀ 'ਤੇ ਹੀ ਤੈਨਾਤ ਹੈ। ਹੁਣ ਟੀਮਾਂ ਵਾਲਾ ਜਿਹੜਾ ਉਹ ਵਕਤ ਜਿਹੜਾ ਨਹੀਂ ਗਾ ਅਤੇ ਹੁਣ ਸਾਰੀ ਫੋਰਸ ਹੀ ਜਿਹੜੀ ਆਪਦੀ ਤਨਦੇਹੀ ਨਾਲ ਜਿਹੜਾ ਉਹ ਕੰਮ ਕਰੇਗੀ ਅਤੇ ਕਰਦੀ ਵੀ ਹੈ ਅਤੇ ਕਰਦੀ ਰਹੇਗੀ।
ਜੀ। ਜਿਵੇਂ ਕਿ ਸਰ ਦੇਖਿਆ ਗਿਆ ਕਿ ਪਿੱਛੇ ਇੱਕ ਘੰਟੇ ਜਾਂ ਅੱਧੇ ਘੰਟੇ ਲਈ ਲਾਈਟ ਬੰਦ ਕਰਨ ਦੇ ਲਈ ਕਿਹਾ ਗਿਆ ਸੀ, ਹੁਣ ਕਿੰਨੇ ਦੇਰ ਤੱਕ ਲਾਈਟ ਬੰਦ ਕਰਨੀ ਹੈ?
ਜੋ ਪ੍ਰਸ਼ਾਸਨ ਵੱਲੋਂ ਹੁਕਮ ਆਏਗਾ ਉਹ ਤੁਹਾਡੇ ਮੀਡੀਆ ਰਾਹੀਂ ਦੱਸ ਦਿੱਤਾ ਜਾਏਗਾ। ਵੈਸੇ 8 ਵਜੇ ਤੋਂ ਬਾਅਦ ਜਿਹੜੀ 5 ਵਜੇ ਤੱਕ ਜਿਹੜੀ ਹੈ ਨਾ ਉਹ ਲਾਈਟਾਂ ਆਪਦੀ ਲੋੜ ਅਨੁਸਾਰ ਹੀ ਜਗਾਓ, ਜਿਹੜੇ ਬਾਹਰ ਇੰਡੀਕੇਸ਼ਨ ਨਾ ਹੋਵੇ, ਨਾ ਹੀ ਮੋਬਾਇਲ ਦਾ ਹੋਵੇ, ਜਿਵੇਂ ਮੋਬਾਇਲ ਦੀ ਬੈਟਰੀ ਦਾ ਜਾਂ ਮੋਬਾਇਲ ਦੇਖਣਾ ਉਹ ਵੀ ਅੰਦਰ ਹੀ ਦੇਖਿਆ ਜਾਵੇ ਅਤੇ ਇਹ ਕੋਈ ਏਅਰ ਇੰਡੀਕੇਸ਼ਨ ਨਾ ਹੋਵੇ।
ਜੀ। ਠੀਕ ਹੈ ਜੀ।